ਬੂਟ ਲੈਣ ਦੇ ਬਹਾਨੇ ਦੁਕਾਨ ਅੰਦਰ ਦਾਖਲ ਹੋਏ ਤੇ ਨਕਦੀ ਖੋ ਕੇ ਹੋਏ ਲੁਟੇਰੇ ਫਰਾਰ ਦੱਸ ਜਾਈਏ ਕਿ ਬਟਾਰਾ ਦੇ ਖਜੂਰੀ ਗੇਟ ਇਲਾਕੇ ਚ ਇੱਕ ਬੂਟਾ ਹੀ ਦੁਕਾਨ ਚ ਤਿੰਨ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਤਾਂ ਆਉਂਦੇ ਨੇ ਪਰ ਨਵੇਂ ਬੂਟ ਲੈ ਕੇ ਤਾਂ ਫਰਾਰ ਹੁੰਦੇ ਨੇ ਤੇ ਉਸ ਦੇ ਨਾਲ ਹੀ 15000 ਰੁਪਏ ਦੀ ਨਕਦੀ ਵੀ ਖੋ ਲੈ ਜਾਂਦੇ ਨੇ ਦੁਕਾਨ ਮਾਲਕ ਵਿਕੀ ਸ਼ਰਮਨ ਦੱਸਿਆ ਕਿ ਕਰੀਬ 4 ਵਜੇ ਉਸ ਦੀ ਦੁਕਾਨ ਤੇ ਤਿੰਨ ਨੌਜਵਾਨ ਆਉਂਦੇ ਨੇ ਜਿਨ੍ਹਾਂ ਦੇ ਹੱਥ ਚ ਦਾਤਰ ਸੀ ਪਹਿਲਾਂ ਤਾਂ ਦੁਕਾਨ ਦੇ ਅੰਦਰ ਆਉਂਦੇ ਨੇ ਤੇ ਉਹਨਾਂ ਨੇ ਨਵੇਂ ਬੂਟ ਦੀ ਮੰਗ ਕੀਤੀ ਕਿ ਉਹਨਾਂ ਨੇ ਲੈਣੇ ਨੇ ਤੇ ਆਪੇ ਡਿਸਪਲੇ ਚ ਲੱਗੇ ਬੂਟ ਦੇਖਣ ਲ ਜਾंदे ਨੇ ਦੇਖਦੇ ਦੇਖਦੇ ਦੋ ਨੌਜਵਾਨ ਪਹਿਲਾ ਬਾਾਰ ਖੜੇ ਹੋ ਗਏ ਆਤੇ ਇੰਨਾ ਹੀ ਨਹੀਂ ਬਲਕਿ ਗੱਲੇ ਦੇ ਵਿੱਚ ਜੋ 15000 ਰੁਪਏ ਦੀ ਨਕਦੀ ਸੀ ਉਹ ਵੀ ਲੈ ਕੇ ਤੇ ਨਵੇਂ ਬੂਟਾਂ ਦਾ ਜੋੜਾ ਲੈ ਕੇ ਫਰਾਰ ਹੋ ਗਏ ਉੱਥੇ ਹੀ ਇਹ ਨੌਜਵਾਨ ਸੁਪਲੈਂਡਰ ਮੋਟਰਸਾਈਕਲ ਤੇ ਆਏ ਹਨ ਤੇ ਉਹਨਾਂ ਵੱਲੋਂ ਇਹ ਲੁੱਟ ਦੀ ਵਾਰਦਾਤ ਦਿਨ ਦਿਹਾੜੇ ਕੀਤੀ ਗਈ ਹੈ ਨਹੀਂ ਨਹੀਂ ਬਲਕਿ ਦੱਸ ਦਈਏ ਕਿ ਲੁੱਟ ਦੀ ਵਾਰਦਾਤ ਜਿਹੜੀ ਵਾਦੀ ਜਾ ਰਹੀ ਹੈ ਇਸ ਖਬਰ ਨੂੰ ਵੱਤ ਤੋਂ ਵੱਤ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਕਿ ਜੇਕਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪੁਲਿਸ ਦਾ ਕੰਮ ਕੀ ਹੋਣਾ ਚਾਹੀਦਾ ਕਮੈਂਟਾਂ ਦੇ ਵਿੱਚ ਪ੍ਰਤੀਕਿਰਿਆ ਜ਼ਰੂਰ ਸਮਾਨ ਆਪਨੀ ਮੇਰਾ ਸਵਾਜਾ 4:30 ਵੇਨੇ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਉਹ ਮੈਂ ਕਿਹਾ ਭਰੀ ਹਾਡਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਬ ਕੰਮ ਆ ਭਰੀ ਮੈਨੂੰ ਪਤਾ ਸ਼ਕਲ ਥੋੜੀ ਮੈਨੂੰ ਲੱਗ ਰਹੀ ਥੋੜੇ ਉਸਹਾ ਦਾ ਮੈਂ ਕਹਿੰਦੇ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ ਉਹ ਅਪਰੀਸ਼ੀਏਟ ਕਰਨੀ ਗੰਡਾ ਐ ਭੀ ਇਧਰ ਦਰਾ ਫੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰ ਇੱਕ ਜੰਨੇ ਨੇ ਤੋਂ ਬੂਟ ਫੜ ਕੇ ਟਰਾਈ ਕੀਤਾ ਖੁਦ ਪੈਰੀ ਪਾਉਂਦਾ ਪਿਆ ਪਰਿਵਾਰ ਕਹਿੰਦਾ ਮੈਂ ਸਾਈਟ ਚੈੱਕ ਕਰ ਲਾਂ ਮੈਨੂੰ ਬੜੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਓ ਮੈਂ ਬੜੀ ਮਿਲ ਜਾਣਗੀ ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਆ ਤੇ ਮੈਂ ਕੈਸ਼ ਗੈਂਡ ਆ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੁੰਨਾ ਮੈਨੂੰ ਲੱਗਾ ਬੇਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਵੈਰੀ ਪਾਈ ਸੀ ਸਾਹਮਣੇ ਦੋਏ ਨੇ ਮੋਟਰ ਸਟਾਰਟ ਕਰਕੇ ਪਹਿਲਾਂ ਬੈਠੇ ਉੱਤੇ ਬੈਠੇ ਗੰਗਾਲੀ ਤਾਰ ਹੋ ਗਏ ਪਰ 14-15000 ਰੁਪਏ ਗਾਏ ਗੁਰੇ ਮੇਰ ਬਹੁ ਤਿੰਨੇ ਜਾਣੇ ਹੀ ਇੱਕ ਵੀਰ ਨੇ ਆਈ ਉਹਦੇ ਪਰਨਾ ਬੰਨਿਆ ਹੈ ਇਹ ਪੂਰਾ ਜਿਹੜਾ ਆਪਣਾ ਗਿੱਟੜਾ ਕਹਿ ਲਈ ਚੋੜਾ ਤਾਂ ਭਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨੇ ਤੀਜਾ ਬੰਨਾ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਬਾੜ ਦੇ ਬਿਲਕੁਲ ਛੋਟੇ ਛੋਟੇ ਗੰਜਾ ਟੈਵ ਲਾ ਲਓ ਮਤਲਬ ਜੀ ਨਹੀਂ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਦਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬਾਲੇ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪੈਕ ਹੋ ਗੋ ਉਹਨੇ ਮੂੰਹ ਨਹੀਂ ਬੰਨਿਆ ਸਭ ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਦੇਣ ਦਿਹਾੜੇ ਹਰ ਗਲੋਡਾ ਖਾਉਂਡੀਆਂ ਮੰਨ ਲ ਤੇ ਫਿਰ ਮੈਂ ਕੀ ਕਰਨਾ ਹੈ ਸਪਲੈਂਡਰ ਮੋਟਰਸਾਈਕਲ ਦੇਖੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਹਥਿਆਰ ਸੀ ਮੈਂ ਕਿ ਹਥਿਆਰ ਇਹ ਦਾਤਰਿੰਗ ਦਾ ਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇਂ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਤਾਂ ਕਾਦੀ ਦੁਕਾਨ ਨੂੰ ਕਿੰਨੇ ਦਿਨ ਕਿੰਨੀ ਢੇਰ ਤੋਂ ਦੁਕਾਨ ਕਰ ਪਰੀ ਮਹੀਨੇ ਤੋਂ 1.5 ਸਾਲ ਹੋ ਗਿਆ ਜਗਰ ਦੁਕਾਨ ਕਰਦੇ ਕੀ ਨਾਮ ਦਾ ਇਹ ਸ਼ੂਰ ਅਕਬਰ ਇਹ ਦੁਕਾਨ ਹੈ